ਹਾਲੇਲੂਇਆ। ਮੈਂ ਆਪ ਸਭ ਦਾ ਭਰਾ Pastor Balraj Gill, ਸਾਰਿਆਂ ਨੂੰ ਪ੍ਰਭੂ ਯਿਸੂ ਦੇ ਨਾਮ 'ਚ ਪਿਆਰ ਭਰੀ ਜੈ ਮਸੀਹ ਦੀ। ਅੱਜ ਪਰਮੇਸ਼ਵਰ ਦੇ ਵਚਨ 'ਚੋਂ ਅਸੀਂ ਗੱਲ ਕਰਾਂਗੇ ਕਿ ਪਰਮੇਸ਼ਵਰ ਦਾ ਵਚਨ ਕੀ ਆਖਦਾ ਹੈ ਉਹਨਾਂ ਲੋਕਾਂ ਬਾਰੇ ਜੋ ਅੱਜ ਫਿਰਤੂ ਤੇ ਅਵਾਰਾ ਹੋ ਗਏ ਆ। ਅੱਜ ਮਸੀਹ ਸਮਾਜ ਜੋ ਹੈ ਉਹ ਇੱਕ ਖੁੱਲੇ ਹੋਏ ਸੰਡੇ ਵਰਗਾ ਹੋ ਗਿਆ ਵਾ, ਅਵਾਰਾ ਸੰਡਾ, ਖੁੱਲਾ ਸੰਡਾ ਜੋ ਇੱਧਰ ਉੱਧਰ ਭਟਕਦਾ ਫਿਰਦਾ ਤੇ ਫਿਰਦਾ ਆ। ਤੋ ਇਸੇ ਤਰ੍ਹਾਂ ਪ੍ਰਭੂ ਦਾ ਵਚਨ ਜਿਹੜਾ ਵਾ ਯਸਾਇਆ ਦੀ ਪੁਸਤਕ ਵਿੱਚ ਵੀ ਲਿਖਿਆ ਵਾ ਕਿ ਖੋਤਾ ਆਪਣੇ ਮਾਲਕ ਦੀ ਖੁਰਲੀ ਨੂੰ ਪਛਾਣਦਾ ਆ, ਗਧਾ ਆਪਣੇ ਮਾਲਕ ਦੀ ਖੁਰਲੀ ਨੂੰ ਪਛਾਣਦਾ ਆ ਤੇ ਬੌਲਦ, ਪਰ ਜਿਹੜੀ ਮੇਰੀ ਪਰਜਾ ਨਾ ਉਹ ਨਹੀਂ ਪਛਾਣਦੀ ਆਪਣੇ ਸੁਆਮੀ ਨੂੰ। ਇਸੇ ਤਰ੍ਹਾਂ ਅੱਜ ਮਸੀਹ ਲੋਕਾਂ ਦਾ ਜਿਹੜਾ ਹਾਲ ਆ ਉਹ ਮਾੜਾ ਆ, ਤੇ ਇਹ ਇੱਕਦਮ ਫਿਰਤੂ ਹੋ ਗਿਆ ਤੇ ਇੱਕਦਮ ਅਵਾਰਾ ਹੋ ਗਏ ਆ। ਇਹ ਲੋਕ ਅਵਾਰਾ ਤੇ ਫਿਰਤੂ ਕਿਵੇਂ ਹੋਏ ਆ? ਇਹਨਾਂ ਨੂੰ ਅਵਾਰਾ ਤੇ ਫਿਰਤੂ ਕਰਨ ਵਾਲੀ ਚੀਜ਼ ਆ YouTube, Facebook, social media. ਇਹਨਾਂ ਚੀਜ਼ਾਂ ਨੂੰ ਛੱਡ ਕੇ ਇਹਨਾਂ ਨੂੰ ਪਵਿੱਤਰ ਸ਼ਾਸਤਰ ਬਾਈਬਲ ਵੱਲ ਧਿਆਨ ਦੇਣਾ ਚਾਹੀਦਾ, ਉਧਰ ਧਿਆਨ ਹੈ ਨਹੀਂ। ਤਾਂ ਮੈਂ ਆਪ ਸਭ ਨੂੰ ਕਹਿਣਾ ਚਾਹੁੰਦਾ ਕਿ ਇੱਕ ਵਚਨ ਪੜ੍ਹਾਂਗਾ, ਮੈਂ ਵਚਨ ਦੇ ਅਕੋਰਡਿੰਗ ਗੱਲ ਕਰੂੰਗਾ ਕਿ ਪ੍ਰਭੂ ਦਾ ਵਚਨ ਫਿਰਤੂ ਲੋਕਾਂ ਨੂੰ, ਅਵਾਰਾ ਲੋਕਾਂ ਨੂੰ ਕੀ ਆਖਦਾ। ਆਪਾਂ ਪੜ੍ਹਾਂਗੇ ਯਰਮੀਆ ਦੀ ਪੁਸਤਕ, ਉਸ ਦਾ 3 ਅਧਿਆਇ 22 ਵਚਨ। ਇਸ ਜਗ੍ਹਾ ਲਿਖਿਆ ਹੈ, ਹੇ ਫਿਰਤੂ ਪੁੱਤਰੋ ਮੁੜੋ ਅਤੇ ਮੈਂ ਤੁਹਾਡੇ ਫਿਰਨ ਦਾ ਦਵਾ ਦਾਰੂ ਕਰੂੰਗਾ, ਜੋ ਮੈਂ ਤੁਹਾਡਾ ਯਹੋਵਾ ਪਰਮੇਸ਼ਵਰ ਹਾਂ। ਪ੍ਰਭੂ ਦਾ ਵਚਨ ਕਹਿੰਦਾ ਕਿ ਹੇ ਫਿਰਤੂ ਲੋਕੋ, ਅਵਾਰਾ ਲੋਕੋ ਮੁੜੋ। ਅੱਜ ਲੋਕ ਫਿਰਤੂ ਤੇ ਅਵਾਰਾ ਹੋ ਗਏ ਆ। ਫਿਰਤੂ ਤੇ ਅਵਾਰਾ ਉਹ ਲੋਕ ਹੋਏ ਆ ਜਿਨ੍ਹਾਂ ਦਾ ਭਰੋਸਾ ਪਰਮੇਸ਼ਵਰ ਤੇ ਨਹੀਂ, ਪਾਸਟਰਾਂ ਤੇ ਆ। ਅੱਜ ਬਹੁਤ ਸਾਰੇ ਲੋਕਾਂ ਦਾ ਭਰੋਸਾ ਪਾਸਟਰਾਂ ਤੇ ਆ। ਉਹ ਸੋਚਦੇ ਆ ਕਿ ਸ਼ਾਇਦ ਫਲਾਨਾ ਪਾਸਟਰ ਮੇਰੇ ਲਈ ਪ੍ਰਾਰਥਨਾ ਕਰੂਗਾ ਤੇ ਮੈਂ ਚੰਗਾ ਹੋਊਗਾ, ਮੈਨੂੰ ਮਸਹ ਮਿਲੂਗਾ, ਮੈਨੂੰ ਅਭਿਸ਼ੇਕ ਮਿਲੂਗਾ। ਜਿਹੜਾ ਮਸਹ ਆ ਉਹ ਕਿਸੇ ਦੇ ਹੱਥ ਰਖਾਉਣ ਨਾਲ ਨਹੀਂ ਤੁਹਾਨੂੰ ਮਿਲਣਾ। ਇਹ ਮੇਰੀ ਗੱਲ ਨੂੰ ਯਾਦ ਰੱਖਿਓ। ਮਸਹ ਜਿਹੜਾ ਵਾ ਉਹ ਤੁਹਾਡੇ ਕੰਮਾਂ ਤੋਂ ਤੁਹਾਨੂੰ ਮਿਲਣਾ ਹੈ। ਤੁਸੀਂ ਕਿੰਨਾ ਦੇਰ ਪ੍ਰਾਰਥਨਾ ਕਰਦੇ ਜੋ, ਕਿੰਨਾ ਦੇਰ ਵਚਨ ਦੇ ਵਿੱਚ ਬਣੇ ਰਹਿੰਦੇ ਜੋ। ਅਨੋਇੰਟਿਡ ਬਣਨ ਦੇ ਲਈ, ਸਾਮਰਥੀ ਬਣਨ ਦੇ ਲਈ ਤੁਹਾਨੂੰ ਫਿਰਨ ਦੀ ਲੋੜ ਨਹੀਂ ਗੀ, ਤੁਹਾਨੂੰ ਖੁਦਾ ਦੇ ਚਰਨਾਂ 'ਚ ਬਹਿਣ ਦੀ ਲੋੜ ਆ। ਤਾਂ ਪ੍ਰਭੂ ਦਾ ਵਚਨ ਕਹਿੰਦਾ ਹੈ, ਫਿਰਤੂ ਲੋਕੋ, ਹੇ ਅਵਾਰਾ ਲੋਕੋ ਮੁੜੋ। ਅੱਜ ਲੋਕ ਫਿਰਤੂ ਤੇ ਅਵਾਰਾ ਹੋ ਗਏ ਆ।
ਪਵਿੱਤਰ ਸ਼ਾਸਤਰ ਬਾਈਬਲ ਕਹਿੰਦੀ ਆ ਕਿ ਤੁਹਾਡਾ ਅਗਵਾ ਇੱਕੋ ਹੋਵੇ। ਪਵਿੱਤਰ ਸ਼ਾਸਤਰ ਵਚਨ ਕਹਿੰਦਾ, ਪੌਲਸ ਕਹਿੰਦਾ, ਮਸੀਹ ਵਿੱਚ ਭਾਵੇਂ ਤੁਹਾਡੇ 10,000 ਉਸਤਾਦ ਆ, ਖੁਸ਼ਖਬਰੀ ਦੇ ਵਸੀਲੇ ਤੁਹਾਡਾ ਪਿਓ ਮੈਂ ਇਕੱਲਾ ਹੀ ਆ, ਇੱਕੋ ਹੀ ਹੋਇਆ ਵਾਂ। ਇਸ ਕਰਕੇ ਜਿਵੇਂ ਇੱਕ ਪਤਨੀ ਦਾ ਪਤੀ ਇੱਕੋ ਹੁੰਦਾ ਵਾ, ਇਸੇ ਤਰ੍ਹਾਂ ਗੁਰੂ ਜਿਹੜਾ ਵਾ ਇੱਕੋ ਹੁੰਦਾ ਵਾ, ਪਰਮੇਸ਼ਵਰ ਇੱਕੋ ਆ। ਬਾਈਬਲ 'ਚ ਲਿਖਿਆ ਇੱਕੋ ਬਪਤਿਸਮਾ, ਇੱਕੋ ਨਿਹਚਾ, ਇੱਕੋ ਪ੍ਰਭੂ ਤੇ ਇੱਕੋ ਪਰਮੇਸ਼ਵਰ ਹੈ। ਤੋ ਅੱਜ ਲੋਕਾਂ ਨੇ ਪਾਸਟਰਾਂ ਨੂੰ ਪ੍ਰਭੂ ਬਣਾਇਆ। ਉਹ ਕਹਿੰਦੇ ਕਿ ਚੱਲ ਜੇ ਤੈਨੂੰ ਫਲਾਨੇ ਪਾਸਟਰ ਕੋਲ ਫਰਕ ਨਹੀਂ ਪੈਂਦਾ, ਤੈਨੂੰ ਕਿਸੇ ਹੋਰ ਪਾਸਟਰ ਕੋਲ ਲੈ ਜਾਈਏ। ਜੇ ਪਾਸਟਰਾਂ ਕੋਲ ਫਰਕ ਪੈਂਦਾ, ਬਾਈਬਲ ਨੂੰ ਪੜ੍ਹੋ। ਇਹ ਅਵਾਰਾ ਤੇ ਫਿਰਤੂ ਲੋਕ ਉਹ ਹੋਏ ਆ ਜਿਹੜੇ ਖੁਦ ਬਾਈਬਲ ਨੂੰ ਨਹੀਂ ਪੜ੍ਹਦੇ, ਜਿਹੜੇ YouTube ਤੇ ਇੱਥੋਂ ਮਾੜਾ ਜਿਹਾ ਕੁਛ ਸੁਣਿਆ, ਇੱਥੋਂ ਮਾੜਾ ਜਿਹਾ ਕੁਛ ਵੇਖਿਆ, ਉੱਥੋਂ Facebook ਤੋਂ ਕੁਛ ਵੇਖਿਆ, ਇੱਧਰੋਂ ਕੁਛ ਸੁਣਿਆ। ਤੇ ਬਾਈਬਲ 'ਚ ਲਿਖਿਆ ਕੰਨਾਂ ਦੀ ਜਲੂਣ ਦੇ ਕਰਕੇ ਅੰਤ ਦਿਨਾਂ ਦੇ ਵਿੱਚ ਲੋਕ ਢੇਰ ਸਾਰੇ ਆਪਣੇ ਵਿਸ਼ਿਆਂ ਦੇ ਅਨੁਸਾਰ ਆਪਣੇ ਲਈ ਗੁਰੂ ਧਾਰਨਗੇ। ਕਿਸੇ ਦਾ ਵਿਸ਼ਾ ਆ ਮੈਂ ਚੰਗਾ ਹੋ ਜਾਂ, ਕਿਸੇ ਦਾ ਵਿਸ਼ਾ ਮੈਨੂੰ ਗੱਡੀ ਮਿਲ ਜੇ, ਕਿਸੇ ਦਾ ਵਿਸ਼ਾ ਮੈਂ ਬਾਹਰ ਚੱਲ ਜਾਂ। ਪਰ ਸਾਡਾ ਇਹ ਵਿਸ਼ਾ ਨਹੀਂ ਆ। ਸਾਡਾ ਮੇਨ ਵਿਸ਼ਾ ਹੈ ਕਿ ਪ੍ਰਭੂ ਯਿਸੂ ਮਸੀਹ ਨਾਲ ਪਾਪਾਂ ਦੀ ਮਾਫੀ ਮਿਲੀ ਆ, ਸਾਨੂੰ ਅਨੰਤ ਜੀਵਨ ਮਿਲਿਆ, ਅਸੀਂ ਪਰਮੇਸ਼ਵਰ ਦੇ ਰਾਜ ਦੇ ਵਿੱਚ ਵੜਨਾ ਹੈ। ਅੱਜ ਮਸੀਹ ਸਮਾਜ ਜਿਹੜਾ ਵਾ ਉਹ ਇੱਕ ਅਵਾਰਾ ਸੰਡੇ ਵਰਗਾ ਹੋ ਗਿਆ। ਅੱਜ ਬਹੁਤ ਸਾਰੇ ਲੋਕ ਅਵਾਰਾ ਨੇ, ਉਹ ਅਵਾਰਾ ਘੁੰਮਦੇ ਆ ਔਰ ਉੱਤੋਂ ਫਿਰ ਬੋਲਦੇ ਆ ਕਿ ਸਾਡੇ ਮੋਹਰ ਲੱਗੀ ਸੀ ਵੀ ਅਸੀਂ ਇੱਥੇ ਹੀ ਆਉਣਾ ਵਾ। ਇਹ ਉਹਨਾਂ ਦੀ ਬੋਲੀ ਨਹੀਂ ਗੀ, ਇਹ ਉਹਨਾਂ ਦੀ ਬੋਲੀ ਆ ਜਿੱਥੇ ਅਵਾਰਾ ਜਾ ਕੇ ਫਿਰਦੇ ਆ। ਬਾਈਬਲ ਦੇ ਵਿੱਚ ਕਿਤੇ ਵੀ ਇਹ ਚੀਜ਼ਾਂ ਨਹੀਂ ਲਿਖੀਆਂ ਵੀ ਤੁਹਾਡੇ ਤੇ ਫਲਾਣੇ ਥਾਂ ਦੀ ਮੋਹਰ ਲੱਗੀ ਆ ਕਿ ਤੁਸੀਂ ਉੱਥੇ ਜਾਣਾ ਵਾ। ਬਾਈਬਲ ਦੇ ਵਿੱਚ ਲਿਖਿਆ ਵਾ ਆਪਣੇ ਅਗਵੇ ਦੇ ਅਧੀਨ ਹੋਵੋ। ਜਿਹੜਾ ਇਨਸਾਨ ਪਰਮੇਸ਼ਵਰ ਦੇ ਅਗਵੇ ਦੇ ਅਧੀਨ ਨਹੀਂ ਆ, ਉਹ ਪਰਮੇਸ਼ਵਰ ਦੇ ਕਿੱਦਾਂ ਅਧੀਨ ਰਹੂਗਾ ਜਿਹਨੂੰ ਕਦੀ ਲੋਕਾਂ ਨੇ ਵੇਖਿਆ ਹੀ ਨਹੀਂ। ਤੋ ਇਸ ਪ੍ਰਚਾਰ ਨੂੰ ਕਰਨ ਦਾ ਮਕਸਦ ਇਹ ਆ ਕਿ ਜੋ ਅਵਾਰਾ ਲੋਕ ਆ, ਅੱਜ ਲੋਕ ਅਵਾਰਾ ਫਿਰ ਰਹੇ ਆ, ਅੱਜ ਇਸ ਚਰਚ ਵਿੱਚ, ਫਿਰ ਉਸ ਚਰਚ ਵਿੱਚ, ਫਿਰ ਉਸ ਚਰਚ ਵਿੱਚ। ਮੈਂ ਕਈ ਲੋਕ ਇਹੋ ਜਿਹੇ ਵੇਖੇ ਆ ਜਿਨ੍ਹਾਂ ਵੇਖਿਆ ਕਿ ਯਾਰ ਪਾਸਟਰ ਵੱਲ ਵੇਖ ਕੇ ਪਾਸਟਰ ਬਣੇ, ਮੈਂ ਵੀ ਪਾਸਟਰ ਬਣ ਜਾਂ। ਉਹ ਪਾਸਟਰ ਵੀ ਨਹੀਂ ਰਹੇ, ਪਾਸਟਰ ਤਾਂ ਅੱਗੇ ਵਿਸ਼ਵਾਸੀ ਵੀ ਨਹੀਂ ਰਹੇ ਹੁਣ। ਮੈਂ ਇਹਨਾਂ ਆਪਣੀਆਂ ਅੱਖਾਂ ਨਾਲ ਵੇਖਿਆ ਵਾ, ਉਹਨਾਂ ਪਾਸਟਰਾਂ ਨੂੰ ਵੇਖ ਕੇ ਬਾਈਬਲਾਂ ਚੁੱਕਿਆ ਕਿ ਮੈਂ ਵੀ ਪਾਸਟਰ ਬਣ ਜਾਣਾ, ਚੱਲ ਇਹ ਕੰਮ ਸ਼ਾਇਦ ਢੋਲਕੀ ਲਈ ਕੁੜਤਾ ਪਜਾਮਾ ਲਿਆ ਤੇ ਕੰਮ ਸ਼ਾਇਦ ਬਹੁਤ ਵਧੀਆ ਵਾ, ਸ਼ਾਇਦ ਇਹ ਕੰਮ ਬੜਾ ਈਜ਼ੀ ਆ। ਜਦ ਤੱਕ ਲਿਖਿਆ ਵਚਨ ਦੇ ਵਿੱਚ ਹਰੂਨ ਦੇ ਨਿਆਈਂ ਸੱਦਿਆ ਨਾ ਹੋਵੇ, ਉਹ ਇਸ ਯਾਜਕਾਈ ਨੂੰ ਨਹੀਂ ਲੈ ਸਕਦਾ। ਅੱਜ ਬਹੁਤ ਸਾਰੇ ਲੋਕਾਂ ਦਾ ਜਿਹੜਾ ਵਾ ਸੋਸ਼ਲ ਮੀਡੀਆ ਨੇ ਬੇੜਾ ਗਰਕ ਕਰ ਦਿੱਤਾ ਤੇ ਬਹੁਤ ਸਾਰੇ ਪਾਸਟਰਸ ਨੇ ਜੋ ਉਹਨਾਂ ਨੇ ਵਿਸ਼ਵਾਸੀਆਂ ਨੂੰ ਅਵਾਰਾ ਕਰਨ ਦੇ ਵਿੱਚ ਉਹਨਾਂ ਦੇ ਹੱਥ ਨੇ। ਇੱਕ ਚਰਚ ਵਿੱਚੋਂ ਦੂਜੇ ਚਰਚ ਵਿਸ਼ਵਾਸੀ ਜਾਂਦਾ ਆ, ਉਹ ਉਹਨੂੰ ਪੁੱਛਦੇ ਤੱਕ ਨਹੀਂ ਕਿ ਤੂੰ ਕਿਉਂ ਆਇਆ। ਉਹ ਥੋੜ੍ਹਾ ਜਿਹਾ ਬੋਲਦਾ ਸੇਵਕ ਦੇ ਖਿਲਾਫ, ਹਾਂ ਹਾਂ ਠੀਕ ਹੈ ਠੀਕ ਹੈ, ਤੇਰੀ ਗੱਲ ਸਹੀ, ਤੂੰ ਇੱਥੇ ਬਹਿ ਜਾ।
ਉਹਨਾਂ ਨੂੰ ਡਾਂਟਿਆ ਜਾਵੇ, ਵਰਜਿਆ ਜਾਵੇ, ਉਹਨਾਂ ਨੂੰ ਸਮਝਾਇਆ ਜਾਵੇ ਤਾਂ ਕਿ ਉਹ ਅਵਾਰਾ ਨਾ ਹੋਣ। ਉਹ ਅਵਾਰਾ ਕਿਉਂ ਹੁੰਦੇ, ਅਵਾਰਾ ਕਿਵੇਂ ਹੁੰਦੇ ਆ? ਜਦੋਂ ਅੱਜ ਲੋਕਾਂ ਨੂੰ ਲੇ ਹੈਂਡਾਂ ਤੇ, ਹੱਥਾਂ ਤੇ, ਪਾਸਟਰਾਂ ਦੇ ਹੱਥਾਂ ਤੇ ਵਿਸ਼ਵਾਸ ਆ ਕਿ ਮੇਰੇ ਤੇ ਫਲਾਨਾ ਹੱਥ ਰੱਖ ਦੇ, ਮੈਨੂੰ ਫਲਾਨਾ ਬੰਦਾ ਆ ਕੇ ਛੂਹ ਲੇ। ਤਾਂ ਮੈਂ ਆਪ ਸਭ ਨੂੰ ਕਹਿਣਾ ਚਾਹੁੰਦਾ ਆ ਕਿ ਪ੍ਰਭੂ ਯਿਸੂ ਮਸੀਹ ਨੇ ਤੁਹਾਡੇ ਪਾਪਾਂ ਲਈ ਜਾਨ ਦਿੱਤੀ ਆ। ਤੁਸੀਂ ਇੱਕੇ ਚਰਚ ਵਿੱਚ ਜਾਓ, ਜਿਸ ਅਗੁਵੇ ਨੇ ਤੁਹਾਡੇ ਤੇ ਮਿਹਨਤ ਕੀਤੀ ਆ, ਜਿਹਦੇ ਦੁਆਰਾ ਤੁਸੀਂ ਬਚਾਏ ਗਏ ਜੋ, ਉਸ ਚਰਚ ਵਿੱਚ ਬਣੇ ਰਹੋ। ਖੁਦਾ ਤੁਹਾਨੂੰ ਵਧਾਵੇਗਾ। ਚਾਹੇ ਦੁੱਖ ਹੋਣ, ਚਾਹੇ ਤਕਲੀਫਾਂ ਹੋਣ, ਚਾਹੇ ਪਰੇਸ਼ਾਨੀਆਂ ਹੋਣ, ਤੁਹਾਡਾ ਫਰਜ਼ ਹੈ ਪ੍ਰਭੂ 'ਚ ਬਣੇ ਰਹਿਣਾ, ਅਵਾਰਾ ਨਹੀਂ ਫਿਰਨਾ। ਇਹ ਤਾਂ ਉਹ ਗੱਲ ਹੋ ਗਈ, ਪਹਿਲੇ ਤੁਸੀਂ ਜਾਦੂਗਰਾਂ ਕੋਲ ਜ਼ਿਆਦਾ ਫਿਰਦੇ ਹੋ, ਅੱਜ ਤੁਸੀਂ ਪਾਸਟਰਾਂ ਕੋਲ ਜ਼ਿਆਦਾ ਫਿਰਦੇ ਜੋ। ਫਿਰ ਹੁਣ ਤੇ ਪਹਿਲਾਂ 'ਚ ਕੀ ਫਰਕ? ਕੋਈ ਤੁਹਾਡੇ ਜ਼ਿੰਦਗੀ 'ਚ ਕੋਈ ਬਦਲਾਵ, ਕੋਈ ਫਰਕ ਆਇਆ ਹੀ ਨਹੀਂ। ਤੁਹਾਡੇ ਅੰਦਰ ਸਹਿਨਸ਼ੀਲਤਾ ਨਹੀਂ ਹੈਗੀ। ਇਹ ਲੋਕ ਅਵਾਰਾ ਕਿਉਂ ਹੁੰਦੇ ਆ? ਕਿਉਂ ਲੋਕ ਜਾਂਦੇ ਆ ਇੱਧਰ ਉੱਧਰ? ਇਹ ਉਹ ਚੀਜ਼ ਲੱਭਦੇ ਆ ਵੀ ਜਿੱਥੇ ਸਾਨੂੰ ਕੋਈ ਵੇਖਣ ਵਾਲਾ, ਡੱਕਣ ਵਾਲਾ, ਵਰਜਣ ਵਾਲਾ ਨਾ ਹੋਵੇ। ਕਿਉਂਕਿ ਜਿਸ ਅਗੁਵੇ ਕੋਲ ਜਾ ਰਹੇ ਆ, ਉਹਨੂੰ ਉਹਨਾਂ ਦੇ ਜੀਵਨ ਦੇ ਬਾਰੇ ਨੌਲੇਜ ਆ। ਉਹ ਜਦੋਂ ਪ੍ਰਚਾਰ ਕਰਦਾ, ਇਹ ਸਮਝਦੇ ਆ ਕਿ ਪਾਸਟਰ ਜੀ ਸਾਨੂੰ ਕਹਿ ਰਹੇ ਆ, ਕਿਉਂਕਿ ਸਾਡੇ ਜੀਵਨ ਦੇ ਬਾਰੇ ਪਾਸਟਰ ਨੂੰ ਪਤਾ। ਉਹ ਉੱਥੋਂ ਚਰਚ ਨੂੰ ਚੁੱਪ ਭੱਜ ਜਾਂਦੇ ਆ। ਹਾਲਾਂਕਿ ਉਹ ਹੋ ਸਕਦਾ ਕਿ ਉਹ ਆਤਮਾ 'ਚ ਹੋ ਕੇ ਪ੍ਰਚਾਰ ਡੇ ਹੋਣ ਕਰਨ, ਪਰ ਇਹਨਾਂ ਦੇ ਜਾ ਕੇ ਪ੍ਰਚਾਰ ਲੱਗਦੇ ਆ। ਇਹ ਲੋਕ ਚਰਚਾਂ ਬਦਲਦੇ, ਜੀਵਨ ਨਹੀਂ ਬਦਲਦੇ। ਇਹ ਫਿਰਤੂ ਤੇ ਅਵਾਰਾ ਲੋਕ ਆ। ਹੇ ਫਿਰਤੂ ਲੋਕੋ, ਅਵਾਰਾ ਲੋਕੋ, ਪ੍ਰਭੂ ਕਹਿੰਦਾ ਮੁੜੋ, ਮੈਂ ਤੁਹਾਡੇ ਫਿਰਨ ਦਾ ਦਵਾ ਦਾਰੂ ਕਰੂੰਗਾ। ਆਪਣੇ ਫਿਰਨ ਦਾ ਦਵਾ ਦਾਰੂ ਕਰਾਓ, ਅਵਾਰਾ ਫਿਰਨਾ ਬੰਦ ਕਰੋ। ਇਹ ਉਹ ਲੋਕ ਨੇ, ਇਹ ਫਿਰਤੂ ਲੋਕ ਕੌਣ ਨੇ? ਇਹ ਫਿਰਤੂ ਲੋਕ ਉਹ ਨੇ ਜਿਨ੍ਹਾਂ ਨੂੰ ਅਗਵੇ ਡਾਂਟਦੇ ਇਹਨਾਂ ਦੀ ਗਲਤੀ ਤੋਂ ਇਹ ਭੱਜ ਜਾਂਦੇ ਆ। ਇਹ ਫਿਰਤੂ ਲੋਕ ਉਹ ਨੇ ਜਿਹੜੇ ਖੁਦ ਪ੍ਰਾਰਥਨਾ ਨਹੀਂ ਕਰਦੇ। ਇਹ ਫਿਰਤੂ ਲੋਕ ਉਹ ਨੇ ਜਿਹੜੇ ਕਿ ਜਿਨ੍ਹਾਂ ਨੂੰ ਖੁੱਲ੍ਹਾਪਨ ਚਾਹੀਦਾ, ਕੋਈ ਡੱਕਣ ਵਰਜਣ ਵਾਲਾ ਨਾ ਹੋਵੇ, ਆਪੇ ਜਾਣ ਆਪੇ ਆਉਣ, ਕੋਈ ਪੁੱਛਗਿੱਛ ਨਾ ਹੋਵੇ। ਇਹ ਫਿਰਤੂ ਲੋਕ ਉਹ ਨੇ। ਤਾਂ ਪ੍ਰਭੂ ਦਾ ਵਚਨ ਇਹ ਆਖਦਾ ਵਾ, ਹੇ ਫਿਰਤੂ ਲੋਕੋ ਮੁੜੋ। ਅੱਜ ਤੁਹਾਨੂੰ ਮੁੜਨ ਦੀ ਲੋੜ ਹੈ, ਪਛਤਾਪ ਕਰਨ ਦੀ ਲੋੜ ਹੈ। ਜੋ ਵੀ ਲੋਕ ਮੇਰੇ ਵਚਨ ਨੂੰ, ਪ੍ਰਭੂ ਦੇ ਵਚਨ ਨੂੰ ਮੇਰੇ ਦੁਆਰਾ ਸੁਣ ਰਹੇ ਨੇ, ਮੈਂ ਅੱਜ ਇਹੀ ਕਹਿਣਾ ਚਾਹੁੰਦਾ, ਤੁਸੀਂ ਕਿਤੇ ਵੀ ਜਾ ਰਹੇ ਜੋ, ਆਪਣੇ ਅਗੁਵਿਆਂ ਦੇ ਕੋਲ ਵਾਪਿਸ ਆਓ, ਆਪਣੇ ਚਰਚਾਂ ਵਿੱਚ ਵਾਪਿਸ ਆਓ, ਪਛਤਾਪ ਕਰੋ, ਦਿਲ ਤੋਂ ਪਛਤਾਪ ਕਰੋ, ਅਵਾਰਾ ਫਿਰਨਾ ਬੰਦ ਕਰੋ। ਪ੍ਰਭੂ ਯਿਸੂ ਦਾ ਹੱਥ ਸਿਰ ਤੇ ਹੋਣਾ ਚਾਹੀਦਾ, ਪਾਸਟਰਾਂ ਦਾ ਨਹੀਂ। ਪਾਸਟਰ ਤੁਹਾਨੂੰ ਇੱਕੋ ਹੀ ਬਹੁਤ ਹੈ ਜਿਹਨੇ ਤੁਹਾਨੂੰ ਪ੍ਰਭੂ ਦਾ ਵਚਨ ਸੁਣਾਉਣਾ ਹੈ। ਤੁਸੀਂ ਪ੍ਰਭੂ ਦੇ ਵਿੱਚ ਬਣੇ ਰਹੋ, ਅਵਾਰਾ ਫਿਰਨਾ ਬੰਦ ਕਰੋ। God bless you. ਜੈ ਮਸੀਹ ਕੀ।